Fazilka ਦੇ ਪਿੰਡ ਢਾਣੀ ਖਰਾਸਵਾਲੀ 'ਚ ਰੇਲਵੇ ਲਾਈਨ ਨੇੜੇ ਨਹਿਰ 'ਚੋਂ ਇੱਕ ਅਣਪਛਾਤੇ ਵਿਅਕਤੀ ਦੀ ਗਲੀ ਸੜੀ ਹੋਈ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਜੀਆਰਪੀ ਅਤੇ ਆਰਪੀਐਫ ਦੇ ਅਧਿਕਾਰੀਆਂ ਨੇ ਜਨ ਸੇਵਾ ਸੰਕਲਪ ਸੁਸਾਇਟੀ ਦੇ ਮੈਂਬਰਾਂ ਦੇ ਸਹਿਯੋਗ ਨਾਲ ਉਸ ਨੂੰ ਸਿਵਲ ਹਸਪਤਾਲ Fazilka ਪਹੁੰਚਾਇਆ, ਜਿੱਥੇ ਲਾਸ਼ ਦੀ ਪਹਿਚਾਣ ਨਾ ਹੋ ਸਕਣ ਕਾਰਨ ਉਸ ਨੂੰ ਬਹੱਤਰ ਘੰਟਿਆਂ ਲਈ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਹੈ।
ਇਹ ਜੀ ਸਾਡੇ ਸੰਸਥਾ ਤਰਫੋਂ ਲਿਆਇਆ, ਜਨ ਸੇਵਾ ਸੰਕਲਪ ਸੁਸਾਇਟੀ ਤਰਫੋਂ, ਸਾਡੇ ਪ੍ਰਧਾਨ ਸ੍ਰੀ ਜਸਵਿੰਦਰ ਸਿੰਘ ਬਿੱਟੂ। ਇਹ ਸਾਨੂੰ ਜੀ ਮਿਲੀ ਹੈ ਖਾਸ ਹਾਲ ਢਾਣੀ ਤੇ ਥੋੜੇ ਅੱਗੇ ਜਾ ਕੇ ਰੇਲਵੇ ਲਾਈਨਾਂ ਦੇ ਕੋਲ, ਉੱਥੇ ਨਹਿਰ ਦੇ ਵਿੱਚ ਪੈਪਾਂ ਲੱਗੀਆਂ ਸੀ, ਪੈਪਾਂ ਕੋਲ ਅੜੀ ਪਈ ਸੀਗੀ ਤੇ ਅੜਨ ਕਰਕੇ ਉੱਥੇ ਰੁਕ ਗਈ ਸੀ ਤੇ ਜੀਆਰਪੀ ਤੇ ਆਰਪੀਐਫ ਤੇ ਆਪਣੇ ਸਰ ਦੇ ਨਾਲ ਮੁਲਾਜ਼ਮ ਗਏ ਆ ਤੇ ਉਦੋਂ ਕੱਢ ਕੇ ਲਿਆਏ ਜਾਂਦਾ। ਅਗਲੀ ਹੁਣ ਕਾਰਵਾਈ ਕਰ- ਮੋਰਚੇ ਰਖਾਤੀ ਬਹੱਤਰ ਘੰਟੇ ਵਾਸਤੇ, ਅਗਲੀ ਕਾਰਵਾਈ ਹੁਣ ਪੁਲਿਸ ਪਾਊਗੀ। ਵੇਖੋ, ਪਾਣੀ ਦੇ ਵਿੱਚ ਹੀ ਨਹਿਰ ਦੇ ਉੱਤੇ ਤਰ ਤਰਦੀ ਪਈ ਸੀ ਮੁੱਦੀ। ਜੈਂਟਸ ਹੈਗਾ, ਕੋਈ ਪੰਜਾਹ ਸਾਲ ਦੀ ਉਮਰ ਹੋਣੀ ਉਹਨਾਂ ਦੀ, ਏੜ ਗੇੜ ਦੀ।
ਕਾਫੀ ਦਿਨਾਂ ਤੋਂ ਲੱਗਦਾ ਪਾਣੀ 'ਚ ਪਈ ਹੋਈ ਹੈ।
ਆਹ ਪੁਰਾਣੀ ਹੈਗੀ, ਡੈਡ ਬੋਡੀ ਪੁਰਾਣੀ ਹੈ। ਹਾਂ, ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਾਈ ਹੈ। ਕੋਈ ਵਾਰਸ ਬਣ ਜੇ ਕੋਈ, ਬਹੱਤਰ ਘੰਟਿਆਂ ਦੀ ਵੇਖਣਗੇ। ਕੱਪੜੇ ਕੁਪੜਿਆਂ ਦੇ ਕੁਝ ਵੀ ਨਹੀਂ ਪਾਇਆ ਜੀ, ਕੁਝ ਵੀ ਇੱਕ ਵੀ ਕੱਪੜਾ ਉੱਤੇ ਨਹੀਂ ਗਏ।
ਇਹ ਜੀ ਕਿਲੋਮੀਟਰ ਨੰਬਰ ਛਿਹੱਤਰ ਦਾ ਜ਼ੀਰੋ ਤੇ ਛਿਹੱਤਰ ਦਾ ਇੱਕ, ਇਹ ਨਹਿਰ ਪੁਲ ਨੰਬਰ ਛਪੰਜਾ, ਜਿਹੜੀ ਆਪਣੇ ਖਰਾਸ ਵਾਲੀ ਢਾਣੀ ਨੂੰ ਨਹਿਰ ਜਾਂਦੀ, ਉਹ ਨਹਿਰ ਦੇ ਰੇਲਵੇ ਲਾਈਨ ਪੁਲ ਦੇ ਥੱਲੇ ਲਾਗੇ ਪਾਈਪਾਂ ਦੇ ਨਾਲ ਅੜੀ ਹੋਈ ਮਿਲੀ। ਇਹ ਕਰੀਬ ਪਚਵੰਜਾ ਕੁ ਸਾਲ ਦਾ ਲੱਗ ਸਾਨੂੰ ਜੀ ਥਾਣੇ ਸਦਰ ਵਾਲਿਆਂ information ਦਿੱਤੀ ਵੀ ਇਸ ਤਰ੍ਹਾਂ ਡੈੱਡ ਬੋਡੀ ਇੱਕ ਅੜੀ ਪਈ ਹੈ। ਉਹਨਾਂ ਨੂੰ ਕਿਤੇ ਮੈਸੇਜ ਪਹਿਲਾਂ ਗਿਆ ਸੀ ਵੀ ਉਹ ਤੁਹਾਡੇ ਏਰੀਏ 'ਚ ਅਸੀਂ ਮੌਕੇ ਤੇ ਪਹੁੰਚ ਕੇ ਜਾ ਕੇ ਇਹਦੀ।
ਤੇ ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਜੀ ਇੱਕ ਬਹੱਤਰ ਘੰਟੇ ਵਾਸਤੇ ਮੋਰਚਰੀ 'ਚ ਰੱਖਿਆ ਗਿਆ ਸ਼ਨਾਖਤ ਵਾਸਤੇ, ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂਗੇ। ਨਾ ਨਾ ਕੋਈ ਪਛਾਣ, ਕੋਈ ਕੱਪੜਾ ਨਹੀਂ, ਕੋਈ ਕੁਛ ਨਹੀਂ, ਅਲਫ ਨੰਗਾ, ਗਲੀ ਸੜੀ ਲਾਸ਼।
ਕਿੰਨੇ ਕੁ ਦਿਨ ਦੀ ਪੁਰਾਣੀ ਲੱਗਦੀ ਹੋਈ ਅੰਦਰ
ਇਹ ਕੋਈ ਚਾਰ ਪੰਜ ਦਿਨ ਦੀ ਪੁਰਾਣੀ, ਪੰਜ ਛੇ ਦਿਨ ਦੀ ਲੱਗ ਹਾਂ, ਹਫ਼ਤਾ ਕੁ ਕਰੀਬ ਲਾ ਲਓ।
ਪਾਣੀ ਦੇ ਵਿੱਚ ਪਈ ਹੋਈ ਹੈ?